ਹੋਰ ਵੀਰੇ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਤੇ ਮੈਨੂੰ ਲੱਗਦਾ ਵੀ ਇਹਨਾਂ ਨੇ ਕਈ ਬੰਦਿਆਂ ਦੇ ਕੰਮ ਬੰਦ ਕਰਾ ਦੇਣੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਗਗਨ ਵੀਰ,
ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ ਰੁਕੀ, ਮੈਨੂੰ ਐਂ ਲੱਗਦਾ ਵਾ ਤੁਸੀਂ ਕਈ ਬੰਦਿਆਂ ਦੇ ਕੰਮ ਬੰਦ ਕਰਾ ਦੇਣੇ ਆ।
ਨਾ ਨਾ, ਕਾਹਤੇ?
ਇਹ ਬੰਦਾ ਜਿਹੜਾ ਆਲ ਰਾਊਂਡਰ, ਮੈਂ ਉਦੋਂ ਵੀ ਦੱਸਿਆ ਤਾ ਪਹਿਲੀ ਵੀਡੀਓ 'ਚ ਵੀ,
ਅਸੀਂ ਦੇਖ, ਸੁਣ ਲੈ ਮੇਰੀ ਗੱਲ, ਹਲੇ ਕੋਈ ਸਾਡਾ ਮਤਲਬ ਉਹ ਨਹੀਂ ਵੀ ਅਸੀਂ ਸਮਾਨ ਧੋਣਾ। ਉਹ ਪੇਂਟਰ ਦਾ ਮਾੜਾ ਮੋਟਾ ਕੰਮ ਰਹਿੰਦਾ ਟਰਾਲੇ ਦਾ, ਗੱਗੀ ਵਾਲੇ ਦਾ।
ਉਹ ਵੀ ਦਿਖਾਉਣਾ।
ਆਪਾਂ ਕਾਲੀ ਇੱਕ ਟਰਾਲਾ ਲੈ ਗਏ ਤੇ ਚੱਲ ਹੁਣ ਇੱਕ ਜਗ੍ਹਾ ਕਹਿ ਲਾ ਵੀ ਇੱਕ ਦੋ ਜਗ੍ਹਾ ਇਹਨੇ ਚੇਂਜ ਕਰਾਉਣਾ ਕੁਛ, ਉਹ ਕਰਨਾ। ਟਰਾਲਾ ਲਿਬੜਿਆ ਹੋਇਆ ਤਾਂ ਬਹੁਤ, ਤੇ ਕਹਿੰਦਾ ਟਰਾਲਾ ਧੋਣਾ ਹੈ। ਤੇ ਤੈਨੂੰ ਪਤਾ ਹਟਦਾ ਨਹੀਂ। ਹੁਣ ਪਹਿਲਾਂ ਗੰਨੇ ਵਾਲੇ ਹਲ ਧੋ ਕੇ ਹਟੇ ਆ, ਹੁਣ ਆਹ ਪਾ ਲਈ। ਮੈਂ ਕਿਹਾ ਵੀ ਹੁਣ ਆਹ ਧੋ ਕੇ ਬੱਸ ਕਰ, ਕਣਕ ਕੁਣਕ ਬੀਜੀਏ।
ਹਾਂ, ਮੈਂ ਇਹਨੂੰ ਆਲ ਰਾਊਂਡਰ ਕਿਹਾ ਤਾ ਪਹਿਲੀ ਵੀਡੀਓ 'ਚ ਜਿਹੜੀ ਉਦਣ ਪਈ ਆ।
ਹਾਂ ਹਾਂ,
ਇਹ ਆਲ ਰਾਊਂਡਰ ਹੁਣ ਸਾਰੇ ਬੰਦਿਆਂ ਨੇ ਵੀ ਆਪਣਿਆਂ ਨੇ ਦੇਖ ਲੈਣਾ ਵੀ ਆਲ ਰਾਊਂਡਰ ਕਿੱਕਣਾ। ਇਹ ਮਸ਼ੀਨ ਖਲਾ ਲਓ, ਕੰਬਾਈਨ ਖਲਾ ਲਓ, ਠੀਕ ਆ, ਹਰੇਕ ਚੀਜ਼ ਦੀ ਰਿਪੇਅਰ, ਇੰਜਣ।
ਆਲ ਰਾਊਂਡਰ ਹੀ ਆ ਇਹ। ਨਾ ਨਾ, ਇੰਜਣ, ਪੀਟਰ ਇੰਜਣ, ਲਿਸਟਰ ਇੰਜਣ।
ਹਾਂ ਹਾਂ, ਪਿੰਡ ਇਹਦਾ ਚੂੜ ਮਾਜਰਾ, ਨਾ ਇਹ ਗਗਨਦੀਪ,
ਹੁਣ ਤਾਂ ਲੈ ਲਿਆ।
ਠੀਕ ਆ। ਤੇ ਹੁਣ ਅੱਜ ਇਹਨੇ ਕਰਤਾ ਆਹ, ਤੇ ਪਹਿਲਾਂ ਤੇਰੀ ਟਰਬੋ ਦਿਖਾ ਦਈਏ ਵੀ ਆਹ ਇਹ ਭਾਈ ਇਹ ਹਲ ਸੁਹਾਗੇ ਨੂੰ ਐ ਕਰ ਦਿੰਦਾ।
ਹਾਂਜੀ, ਟਰਬੋ ਦਿਖਾ ਪਹਿਲਾਂ ਵੀ, ਟਰਬੋ ਦਿਖਾ ਲੈ ਪਹਿਲਾਂ, ਤੇਰੇ ਟਰਬੋ ਵੀ ਦਿਖਾ ਦਈਏ।
ਹੋਰ ਆ ਜਾ ਵੀਰ,
ਕੀ ਹਾਲ ਹੈ ਜੀ?
ਵਧੀਆ, ਠੀਕ ਠਾਕ?
ਬਹੁਤ ਵਧੀਆ, ਤੂੰ ਸੁਣਾ?
ਕਣਕ ਕੁਣਕ ਜੰਮੇ ਹੀ ਐਨ ਸਾਰੀ?
ਕਣਕ ਠੀਕ ਆ, ਵਧੀਆ।
ਪਾਣੀ
ਪਾਣੀ ਹਾਂ ਵੀਰੇ, ਅੱਧੇ ਤੇ ਜ਼ਿਆਦਾ ਹੋ ਗਿਆ, ਉਰੇ ਤਾਂ ਲੱਗ ਗਿਆ ਸਾਰਾ ਕੁਛ ਰਹਿੰਦਾ ਥੋੜਾ ਜਿਹਾ।
ਹਾਂ ਠੀਕ ਚੱਲਦਾ ਜਾਣੀ।
ਹਾਂ ਹਾਂ, ਚੱਲ ਰਿਹਾ।
ਲੈ ਰਾਜਵੀਰ ਮੈਨੂੰ ਕਹਿੰਦਾ ਪੁਰਾਣਾ ਖੁੰਡ ਆ ਗਿਆ,
ਜਦ ਬਾਈ ਅੱਜ ਇਹ ਟਰੈਕਟਰ ਦੇਖਿਆ ਮੈਂ, ਮੇਰੇ ਉਹੀ ਸੀਨ ਯਾਦ ਆ ਗਏ, ਟੋਚਨ ਟੂਸ਼ਨ ਸਾਰਾ ਕੁਝ।
ਪੁਰਾਣਾ ਖੁੰਡ ਹੈ,
ਸ਼ਾਇਦ ਸਾਡੇ ਉਹਦੇ ਫੇਸਬੁੱਕ ਜਾਂ ਇੰਸਟਾ ਪਰ ਇਹਦੀਆਂ ਵੀਡੀਓ ਪਈਆਂ ਹੋਣੀਆਂ ਪੁਰਾਣੀਆਂ।
ਪੁਰਾਣੀਆਂ ਹੋਣਗੀਆਂ।
ਇਹ ਹੈਗਾ ਟਰੈਕਟਰ ਆਪਣਾ 2019 ਮਾਡਲ, 2019 ਮਾਡਲ ਟਰੈਕਟਰ ਇਹ ਆਪਣਾ।
ਮੈਂ ਮਾੜਾ ਜਿਹਾ ਜਾਇਆ ਵਾ।
ਤੇ ਇਹ ਆਪਾਂ ਨੇ 2024 ਚ ਸੇਲ ਕਰਤਾ ਆਪਣੇ ਮਾਮੇ ਨੂੰ, ਪਿੰਡ ਚੂੜ ਮਾਜਰਾ।
ਅੱਛਾ, 19 ਚ ਇਹਨੂੰ 100 ਘੰਟਾ ਆਪਣੇ ਇੱਕਣੇ ਚਲਾ ਕੇ ਟਰਬੋ ਲਵਾ ਦਿੱਤੀ ਲਾਡੀ ਵੀਰ ਦੇ ਫਤੋ ਐਗਰੋ ਰਾਉਣ ਵਾਲੇ ਦੇ।
ਟਰਬੋ, ਹਾਂ, ਆਹ ਲਾਡੀ ਵੀਰ ਦੀ ਟਰਬੋ ਲੱਗੀ ਹੋਈ ਆ ਸੁੱਕੀ।
ਆਹ ਦੇਖ ਲਓ, ਸੁੱਕੀ ਟਰਬੋ ਆ, ਸੁੱਕੀ ਆਪਾਂ ਕਹਿ ਸਕਦੇ ਆ ਨਾ। ਹੁਣ ਤਾਂ ਟਰੈਕਟਰ ਨੂੰ ਬਹੁਤ ਸਮਾਂ ਹੋ ਗਿਆ, ਇਹਨੂੰ ਕਿਸੇ ਪਾਸੇ ਤੇ ਲੀਕੇਜ ਜਾਂ ਕੋਈ ਦਿਖਾ ਦਿਓ। ਆ ਪਾਈਪ ਪੂਪ ਸਾਰੀ ਫਿਟਿੰਗ ਉਵੇਂ ਹੀ ਹੈ ਇਹਦੀ।
100 ਘੰਟਾ ਇਹਨੂੰ ਚਲਾਏ ਤੇ ਬਾਅਦ ਆਪਾਂ ਨੇ ਟਰਬੋ ਲਵਾਤੀ ਸੀ 2019 ਵਿੱਚ।
ਹੁਣ ਚੱਲ ਲਿਆ ਇਹ ਲਗਭਗ 3473 ਘੰਟਾ।
3473 ਘੰਟਾ ਟਰੈਕਟਰ ਚੱਲ ਗਿਆ।
ਆਪਾਂ ਨੇ ਇਹ ਵੇਚਿਆ ਤਾਂ 2200 ਘੰਟੇ ਪਰ
ਹਾਂ, 2200 ਵਿੱਚ
ਵੇਚਿਆ ਵੀ ਕਾਹਦਾ ਤਾ, ਬਸ ਬੱਟਾ ਸੱਟਾ ਹੋ ਗਿਆ ਦਾ, 41 ਲੈ ਲਿਆ ਤਾ ਆਪਾਂ ਨੇ ਮਾਮੇ ਨਾਲ ਤੇ ਇਹ ਦੇਤਾ ਤਾ।
ਬਾ ਘਰ ਚ ਗਿਆ। ਹਾਂ, ਤੇ ਆਪਾਂ ਨੇ 24 ਚ ਉਹ ਕਰਤਾ ਤਾ ਇਹ।
ਟਾਇਰ ਦੇਖ ਲਾ, ਨਵੇਂ ਨਵੇਂ ਪਵਾ ਕੇ ਟਾਇਰ ਦਿੱਤਾ ਤਾ ਆਪਾਂ ਨੇ ਮਾਮੇ ਇਹਨਾਂ ਨੂੰ।
ਹਾਂ, ਨਵੇਂ ਟਾਇਰ ਪਵਾ ਕੇ ਦਿੱਤਾ ਤਾ ਬਾਈ, ਇਹ ਗੱਲ ਹੈ।
ਦੇਖ ਲੈ, ਹਲੇ ਵੀ ਜ਼ੋਰ ਦਾ ਪੱਤਾ ਨਹੀਂ ਟਰੈਕਟਰ 'ਚ।
ਹਾਂ,
ਇਹ 5 ਗੇਅਰਾਂ ਵਾਲਾ,
ਇਹ ਹੈਗਾ ਭਾਈ 5 ਗੇਅਰਾਂ ਵਾਲਾ।
ਸਾਨੂੰ ਹਾਈ ਲੋ ਮੀਡੀਅਮ ਕਰਕੇ ਚੇਂਜ ਕਰਨਾ ਪੈ ਗਿਆ।
ਜਿਹੜਾ ਆਮ ਦੂਆ 52 45 ਤੋਂ ਉਹ ਚ ਥੋੜੀ ਬਹੁਤੀ ਪ੍ਰੋਬਲਮ ਤੀ ਮਾੜੀ ਜਿਹੀ, ਤੇ ਇਹਦੇ ਵਿੱਚ ਜਮਾਂ ਹੀ ਚੱਕੀ ਗਈ ਸੀ।
ਕਿਵੇਂ ਜਨਾਬ?
5 ਗੇਅਰਾਂ ਵਾਲਾ ਟਰੈਕਟਰ ਹੈ
ਆਓ
ਤੇ ਕੰਡੀਸ਼ਨ ਅੱਜ ਵੀ ਓਕੇ ਪਈ ਆ। ਅੱਜ ਆਇਆ ਤਾਂ ਭਾਈ ਮਾਮਾ ਸੁਪਰ ਸੀਡਰ ਛੱਡਣ ਲੈ ਕੇ ਗਿਆ ਤਾਂ ਕੱਲ ਉਹ, ਤੇ ਮੈਂ ਕਿਹਾ ਚੱਲ ਵੀਡੀਓ ਬਣਾ ਦਿੰਦੇ ਅੱਜ ਟਰੈਕਟਰ ਆਇਆ ਹੋਇਆ ਉਰੇ, ਉਹਦੇ ਕਰਕੇ ਨੰਬਰ ਇਹਨੂੰ ਵੀ 79 48 ਲੱਗਿਆ ਹੋਇਆ ਤਾਂ ਟਰੈਕਟਰ ਆਪਣੇ ਦੂਜਿਆਂ ਨੂੰ ਵੀ ਸਾਰਿਆਂ ਨੂੰ 48 ਆ।
ਤੇ ਲੈ ਕੇ ਤਾਂ ਤੇ ਲੈ ਕੇ ਪਤਾ ਕਰ
ਇਹ ਟਰੈਕਟਰ ਦਾ ਵੀ ਆ ਗਿਆ ਨੰਬਰ 51 48।
ਠੀਕ ਹੈ, ਕਿਹਨੂੰ ਮੌਕਾ ਹੈ
ਸਾਰੇ ਟਰੈਕਟਰਾਂ ਮਗਰ ਆਪਣੇ 48 ਹੋ ਆ।
ਉਹ ਟਾਇਰ ਕੋਟੋ ਕਰਦਾ ਤੇ ਨਾਲ ਹੀ
ਯਾਦ ਆ ਗਿਆ ਪੁਰਾਣਾ ਸੀਨ, ਮੈਂ ਲੈ ਅੱਜ ਇਹਦੀ ਵੀਡੀਓ ਬਣਾ ਦਿੰਨੇ ਆ। ਆਏ ਭਾਈ ਗਗਨ ਵਾਲਾ ਟਰਾਲਾ, ਇਹਦੀ ਮਾੜੀ ਜੀ ਰਹਿ ਗਿਆ ਤਾਂ ਉਦਣ ਵਿੱਚ ਵਿੱਚ ਜੀ। ਮੁੰਡਾ ਕਹਿੰਦਾ ਤੁਸੀਂ ਮੇਰਾ ਮਾੜਾ ਜਿਹਾ ਕੰਮ ਰਖਾ ਤਾ। ਮਿੰਦਰ ਇਹਦੇ ਕਿੱਥੇ ਰਹਿ ਗਈ ਟੱਚਿੰਗ?
ਆਏ ਆਇਆ। ਅਸਲ 'ਚ ਕਸੂਰ ਕਿਸੇ ਦਾ ਨਹੀਂ ਹੈਗਾ, ਇਹਨੇ ਕਾਸਟਿਕ ਮਰਵਾਇਆ ਦਾ।
ਹਾਂ
ਆਹ ਜਿਹੜੀ ਡੱਬੀ ਆ ਇਹਦੀ ਕਾਸਟਿਕ ਨਾਲ ਭਰ ਗਈ ਤੇ ਇਹਦਾ ਕਰ ਗਿਆ ਉਹ।
ਹਾਂ
ਆਹ ਚੀਜ਼ਾਂ ਰਹਿ ਗਈਆਂ ਹੁਣ ਜਿੱਥੇ ਕਾਸਟਿਕ ਗਿਰਿਆ ਦੇ ਆਹ ਉੱਫਣਗੇ ਨਾ ਪਿੰਡ, ਇੱਥੇ ਮਰਵਾਉਣਾ ਇੱਕ ਹੱਥ ਥੱਲੇ ਥੱਲੇ ਆ ਦੇ, ਇੰਨਾ ਕੁ ਕੰਮ ਰਹਿੰਦਾ ਇਹਦਾ।
ਹਾਂ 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 ਠੀਕ ਆ।
ਆਹ ਰਹਿ ਗਿਆ, ਆਹ ਉੱਫਣ ਗਿਆ, ਇਹਦੇ ਵਿੱਚ ਕਾਸਟਿਕ ਦਾ ਡੱਬੀ ਦੇ ਉਹ ਚ ਹੋ ਗਿਆ ਉਹ।
ਹਾਂ ਉਹ ਚ ਹੋ ਗਿਆ, ਮੈਂ ਇੰਨਾ ਕੁ ਕਰਾਉਣਾ ਇਹਦਾ ਹੈ।
ਹਾਂ, ਇਹ ਕਰਾਉਣਾ ਹੈ ਵੀਰ।
ਬਾਕੀ ਮੁੰਡੇ ਨੇ ਉਦਣ ਵੀ ਦਿਖਾਇਆ ਤਾਂ ਵੀਡੀਓ 'ਚ ਕਸਰ ਕੋਈ ਨਹੀਂ ਛੱਡੀ। ਮੈਂ ਤਾਂ ਕਹਿਣਾ ਵੀ ਜਿਹੜਾ ਮਾੜਾ ਮੋਟਾ ਵੀ ਰੰਗ ਦਿਖਦਾ ਇਹਦਾ ਇਹ ਵੀ ਮਿਟਾ ਦਿੰਦਾ। ਦੇਖੋ ਪਹਿਲਾਂ ਇੱਕ ਜਗ੍ਹਾ ਲਿਖਾ, ਦੂਈ ਜਗ੍ਹਾ ਲਿਖਾ, ਲੈ ਆ ਸੇਖੋਂ ਫਾਰਮ, ਲੈ ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਮਿਹਨਤੀ ਬੰਦੇ ਹੈਗੇ ਆ, ਇਹ ਗੱਲ ਸਹੀ ਲਿਖੀ ਹੋਈ ਆ।
ਆ ਜਿਹੜਾ ਹੁਣ ਫੇਰ ਕਹਿੰਦਾ ਮੈਂ ਜਾਣਾ ਹੈ, ਯਾਨੀ ਕਿ ਇਹਦੇ ਨਾਲ ਆਪਣੀਆਂ ਬਹੁਤ ਯਾਦਾਂ।
ਹਾਂ ਹਾਂ, ਇਹਦੇ ਨਾਲ ਤਾਂ ਮਹਾ ਬਹੁਤ ਟੋਚਨ ਮੁਕਾਬਲਾ ਚੱਲਿਆ ਟਰੈਕਟਰ ਖੇਤਾਂ 'ਚ।
ਹਾਂ, ਅਰਜਨ ਨਾਲ ਟੱਕਰ ਲੈਂਦਾ ਰਿਹਾ ਟਰੈਕਟਰ ਇਹ ਆਪਣੇ ਨਾਲ, ਅਰਜਨ ਦਾ ਨਾ ਜ਼ਿਆਦਾ ਆਪਣੇ ਕੋਲ, ਉਹਦੇ ਨਾਲ ਟੱਕਰ ਲੈਂਦਾ ਰਿਹਾ।
ਹਾਂ
ਅੱਛਾ, ਇਹਦੇ 'ਚ ਵੀ ਇੱਕ ਕਾਰਵਾਈ ਕਰੀ ਹੋਈ ਆ।
ਹਾਂ
ਇਹ ਬੈਂਪਰ ਦੇ ਵਿੱਚ ਅੰਦਰਲੀ ਸਾਈਡ ਆਪਾਂ ਨੇ ਤੂੜੀ ਵਾਲੇ ਰੀਪਰ ਵਾਲੀਆਂ ਸ਼ਾਫਟਾਂ ਵੈਲਡ ਕਰੀਆਂ ਹੋਈਆਂ।
ਹਾਂ, ਵਜਨ ਕਰਿਆ ਹੋਇਆ।
ਹਾਂ, ਜਦ ਇਹ ਬੈਂਪਰ ਲਵਾ ਹੋ ਗਿਆ ਤਾਂ ਹੌਲਾ ਪਾਉਂਦੇ ਆ, ਫਰੰਟ ਪਲੇਟ ਤਾਂ ਭਾਰੀ ਆ।
ਹਾਂ
ਆਹ ਇਹਦੇ ਅੰਦਰਲੀ ਸਾਈਡ ਆਪਣੇ ਹੁਣ ਰੰਗ ਰੁੰਗ ਜਿਹਾ ਯਾਰ ਇਹਦਾ ਹੋਣੇ ਵਾਲਾ ਹਨਾ, ਸਮੇਂ ਦੇ ਹਿਸਾਬ ਨਾਲ ਚੇਂਜ ਕਰਨੇ ਵਾਲਾ ਕੰਮ।
ਹਾਂ ਹਾਂ, ਸਾਲ ਵੀ ਬਹੁਤ ਹੋ ਗਏ, 7 ਸਾਲ ਹੋ ਗਏ।
ਅੱਛਾ, ਇਹ ਜਮਾ ਹੀ ਸਾਇਲੈਂਟ ਆ, ਦੇਖ ਆਵਾਜ਼।
ਹਾਂ ਹਾਂ, ਇਹ ਤਾਂ ਹੈ।
ਇਹਦਾ ਸਲਾਂਸਰ ਨਹੀਂ ਨਾ, ਮਾਮੇ ਨਾਲ ਨੇ ਆਹੀ ਪਾ ਲਿਆ ਤਾਂ ਦੂਆ ਨਹੀਂ ਪਾਇਆ।
ਹਾਂ
ਕੋਈ ਬਲੋ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ।
ਗਗਨਵੀਰ ਕਿੰਨਾ ਕੁ ਰਹਿ ਗਿਆ ਕੰਮ?
ਉਹਨੇ ਗਲਤ ਪੰਗਾ ਲਿਆ ਸਪਰਿੰਗ ਵਾਲੇ ਵਾਲਾ ਕੈਮਰਾ।
ਗਗਨਵੀਰ ਕਿੰਨਾ ਕੰਮ ਰਹਿੰਦਾ?
ਬਸ ਥੋੜਾ ਹੀ ਆ।
ਪਾਣੀ ਘਟਾ, ਪਾਣੀ ਬਹੁਤ ਚੱਲ ਰਿਹਾ।
ਲਿਆ ਮੈਂ ਮੈਨੂੰ ਫੜਾ ਦੇ ਹੁਣ ਤੂੰ ਮਾੜਾ ਜਿਹਾ ਜਿੱਤ ਲੈ ਰਾਜਵੀਰ ਨਾਲ।
ਮਾਂ ਡੱਗ ਵਾਲਿਆਂ ਨੂੰ ਕਰ ਦੂੰਗਾ ਫੇਲ, ਟਰੈਕਟਰ ਜਾ ਵੀ ਧੋਣੇ ਹੋਣਗੇ ਤੈਨੂੰ ਇਹ ਬੁਲਾ ਲਿਆ ਕਰਨਾ।
ਹਾਂ ਧੋਣੇ ਆ।
ਪਾਣੀ ਮਾਰਦੀ ਟਰੈਕਟਰ ਦੇ। ਹਾਂ,
ਹੂੰ ਹੂੰ ਪਾਣੀ ਮਾਰੇ ਆ।
ਸਪਰਿੰਗ ਵਾਲੇ ਵਾਲੇ ਧੋਣੇ ਔਖੇ ਆ ਨਾ।
ਨਾ ਹੁਣ ਮਿੱਟੀ ਨਿਕਲ ਜਾਣੀ ਆ, ਦੂਏ ਤਰ੍ਹਾਂ ਵੀਰ ਮਿੱਟੀ ਨਹੀਂ ਸੀ ਨਿਕਲਣੀ ਇਹਦੇ ਨਾਲ।
ਹਾਂ ਹਾਂ, ਇਹ ਤਾਂ ਹੈ। ਰੰਗ ਦੇਖ ਲਾ, ਜਿੱਥੇ ਜਿੱਥੇ ਧੋ ਹੁੰਦਾ ਵੀਡੀਓ 'ਚ ਪਤਾ ਲੱਗਦਾ, ਦੇਖ ਲੈ ਰੰਗ।
ਨਹੀਂ ਇਹੀ ਤਾਂ ਫਾਇਦਾ ਹੁਣ, ਜਿੱਦਾਂ ਕੋਈ ਚੀਜ਼ ਆ ਸਾਂਭ ਕੇ ਰੱਖੋ।
ਹਾਂ ਹਾਂ, ਤੁਸੀਂ ਆਪਣੀਆਂ ਭਾਈ ਕਮੈਨਾਂ ਕਮੂਨਾਂ ਧੋਤੀਆਂ ਹੈ?
2000 ਮੈਂ ਇਹਨੂੰ ਰਿਪੇਅਰ ਕਰਕੇ ਖੜਾਤੀ ਗਾਹਾਂ ਕਣਕ ਦੇ ਸੀਜ਼ਨ ਨੂੰ।
ਕੰਪੈਨ ਧੋ ਕੇ
ਅੱਛਾ,
ਰਿਪੇਅਰ ਕਰਕੇ ਖੜਾਤੀ ਆ ਵੀਰੇ,
ਹਾਂ,
ਧੋ ਕੇ ਰਿਪੇਅਰ ਵੀ ਨਾਲੇ ਕਰਕੇ ਖੜਾ।
ਰਿਪੇਅਰ ਵੀ ਕਰਤੀ।
ਚੱਲ ਹੁਣ ਟਾਈਮ ਹੈਗਾ ਤਾਂ
ਹਾਂ ਜੀ ਹਾਂ,
ਇਹ ਮੌਕੇ ਮੌਕੇ ਪਰ ਸੈਲਫ ਮਾਰ ਕੇ ਹੀ ਚਲਾਉਨੇ ਆ
ਆਪਣਾ ਹੁਣ ਗਾਹਾਂ ਆਪਣਾ ਸੈਲਫ ਮਾਰ ਦੋ। ਗੰਨੇ ਗੁੰਨੇ ਦਾ ਕਿਆ ਸੀਨ ਆ, ਕਾ ਸ਼ੁਰੂ ਹੁੰਦਾ?
ਬਾ ਗੰਨਾ ਸ਼ੁਰੂ ਹੈ ਜੀ।
ਮਿੱਲ ਆਪਣਾ ਕਿਹੜਾ ਸਲਾਣਾ?
ਮਿੱਲ ਤਾਂ ਜਿਹੜਾ ਲੋਟ ਆ ਗਿਆ ਸਲਾਣਾ, ਬੁੱਢੇ ਵਾਲ, ਮਰੰਡਾ।
ਹਾਂ, ਜਿੱਥੇ ਪਰਚੀ ਮਿਲੀਗੀ ਉੱਥੇ ਹੀ ਆਪਾਂ ਨੇ ਕਰ ਦੇਣਾ ਕੰਮ।
ਹਾਂ ਜੀ ਹਾਂ, ਕਿਉਂਕਿ ਐ ਹੁਣ ਅੱਗੇ ਕੰਮ ਹੋਰ ਤਾਂ ਵੀਰੇ, ਹੁਣ ਇੱਕ ਪਰ ਲੋਟ ਨਹੀਂ ਆਉਂਦਾ ਇੱਕ ਜਗ੍ਹਾ।
ਹਾਂ, ਸਿਮਰਨ ਵੀ ਆਹੀ ਕੁਝ ਕਰਨ ਲੱਗਿਆ ਹੋਊਗਾ। ਕਹਿਣ ਤਾਂ ਟਰਾਲੇ ਨੂੰ ਕਹਿੰਦਾ ਗੋਹਾ ਜਿਹਾ ਲੱਗ ਗਿਆ ਉਦਣ ਕਿਤੇ ਮੋੜਿਆ ਹੋਣਾ, ਕਹਿੰਦਾ ਸਾਫ਼ ਕਰਕੇ ਮੈਂ ਆਉਣਾ ਉੱਥੇ ਨੂੰ। ਕਹਿੰਦਾ
ਨਹੀਂ ਨਹੀਂ, ਇਹ ਤਾਂ ਗੱਲ ਵਧੀਆ। ਹੁਣ ਤੁਸੀਂ ਐਂ ਦੇਖੋ, ਹੁਣ ਇਹਨਾਂ ਦੀ ਲੋੜ ਹੈਗੀ ਆਪਾਂ ਨੂੰ ਸਾਲ ਪਰ
ਭਾਈ।
ਲੋੜ ਹੀ ਨਹੀਂ ਹੁਣ, 6 ਮਹੀਨੇ ਪੇ ਕੰਮ ਆ ਇਹਨਾਂ ਦਾ।
ਕੰਮ, 6 ਮਹੀਨੇ ਪਰ ਕੰਮ ਆ ਘੱਟੋ ਘੱਟ 6 ਮਹੀਨੇ ਇੱਕ ਨੇ ਮਿੱਟੀ 'ਚ ਉਹੀ ਹੈ ਵੀ ਮਿੱਟੀ ਉਨੋਂ ਲਿਬੜੇ।
ਇਹ ਸਾਨੂੰ ਲੋੜ ਆ ਹੁਣ ਜਾਂ ਮੱਕੀ ਬੀਜਣੀ ਆ।
ਪਿਛਲੀ ਵਾਰ ਮੱਕੀ ਨੂੰ ਤਿਆਰ ਕਰਦੇ ਕਰਦੇ ਤਿੰਨ ਸਪਰਿੰਗ ਨਵੇਂ ਪਾਏ ਆਪਾਂ ਨੇ, ਇੱਕ ਉਹ ਆਹ, ਇੱਕ ਆਹ, ਇੱਕ ਆਹ।
ਟਰੈਕਟਰਾਂ 'ਚ ਜ਼ੋਰ ਬਹੁਤ ਆ,
ਨਹੀਂ ਹੁਣ ਇੰਨਾ ਕੁ ਤਾਂ ਪੈਣਾ ਹੀ ਆ, ਜਾਂ ਬੰਦਾ ਉੱਪਰ ਉਹ ਬੈਠਣਾ ਹੈ।
ਇਹਦਾ ਹੈ।
ਯਾਰ ਤੈਂ ਵੀ ਚਲਾ ਕੇ ਦੇਖ ਲੈ, ਤੂੰ ਦੱਸ ਵੀ ਲਿਫਟ ਨੂੰ ਹੱਥ ਲਾਇਆ ਅੱਜ ਤੱਕ ਕਦੇ? ਫੇਰ ਨਹੀਂ ਰਹਿੰਦੀ ਖੂੰਹਦੀ ਕਸਰ ਰੌਣੀ ਵਾਲੇ ਜੱਗੀ ਨੂੰ ਪੁੱਛ ਲਿਓ,
ਹਾਂ,
ਉਹ ਦੱਸੂਗਾ ਡਿਟੇਲ ਚ।
ਅੱਜ ਕਿਆ ਸੀਨ ਆ ਬੇ ਜੱਗੀ ਵੀਰ, ਕਿਆ ਸੀਨ ਅੱਜ, ਕਿਆ ਕੰਮ ਕਾਰ ਗਾਹਾਂ ਆਉਣੇ ਤੇ ਬਾਅਦ?
ਅੱਜ ਬਾ ਕੋਈ ਨਹੀਂ, ਉਹਦੇ ਬਾਅਦ ਇੱਕ ਪੇਂਟਰ ਨਹੀਂ ਆਉਂਦਾ, ਇੱਕ ਟਰੈਕਟਰ ਨਾਲ ਸੁਪਰ ਸੀਟਰ ਪਾਉਣਾ।
ਆ ਗਿਆ, ਆ ਗਿਆ, ਗਿਆ। ਉਹ ਕਹਿੰਦਾ ਵੀ ਉੱਥੇ ਮੈਂ ਪਾ ਲਿਆ ਟਰਾਲਾ, ਆਪਾਂ ਦੂਆ ਟਰੈਕਟਰ ਲਿਆਉਨੇ ਆ, ਉੱਥੇ ਉਹਨਾਂ ਨੇ ਫਿੱਟ ਕਰਿਆ ਹੋਇਆ ਪ੍ਰੋਜੈਕਟ ਘਰ ਤੇ, ਦੂਆ ਟਰੈਕਟਰ ਲਿਆਉਨੇ ਆਪਾਂ।
ਜਿੱਥੇ ਟਰਾਲਾ ਲਾਉਣਾ ਹੈ, ਰੋਟੀ ਰੋਟੀ ਖਾ ਕੇ ਜਾਇਓ ਗੇਟ ਖੋਲਣ ਦੀ।
ਉਹਨਾਂ ਦੇ ਹਰਦੀਪ ਨਾਲ ਦੇ।
ਨਹੀਂ, ਬਾਹਰ ਹੀ ਖੜਾ ਲੈਣਾ।
ਮੈਂ ਹੁਣ ਡਾ ਕੇ ਆਇਆ ਨਾ, ਮੈਨੂੰ ਤਾਂ ਪਤਾ
ਤੂੰ ਆ ਲਾ ਕੇ ਆਇਆ ਕਿਹੜੂ ਦਾ?
ਹੈ।
ਤੂੰ ਵਾਲ ਕਿਉਂ ਲਾ ਕੇ ਆਇਆ?
ਮੈਨੂੰ ਦੀਪ ਕਹਿੰਦਾ ਰੰਗ ਕਰਾਇਆ, ਦੱਸਿਆ ਕਿਹੜਾ ਕਰਨਾ ਟਰਾਲੇ ਨੂੰ। ਜਾਂ ਮੈਂ ਗਾਹਾਂ ਗਿਆ, ਪੇਂਟਰੇ ਨਹੀਂ ਤੇ
ਕਿਹੜਾ ਕਹਿ ਕੇ ਆਇਆ ਤੂੰ? ਖੜੀ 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 ਖੜੀ, ਗੱਲ ਕੱਟ ਦੇ ਦੀ। ਰੰਗ ਕਿਹੜਾ ਕਹਿ ਕੇ ਆਇਆ ਤੂੰ?
ਪੇਂਟਰੇ ਨਹੀਂ ਉੱਤੇ।
ਪੇਂਟਰ ਤਾਂ ਚਲੇ ਗਿਆ, ਰੰਗ ਲੈ ਗਿਆ ਉਹ।
ਲਾਲ ਕਰਾਉਣਾ ਦੂਰ ਨੂੰ ਨਾਭੀ ਜਾ Massey ਵਰਗਾ।
ਫਿਰ Massey ਰੈੱਡ ਆਉਂਦਾ, ਉਹਨੂੰ ਕਹਿ ਕੇ ਮੰਗਾਏ, ਉਹੀ ਲੈਣਾ ਤਾਂ।
ਹਾਂ, ਉਹੀ ਕਹਿ ਕੇ ਮੰਗਾਉਣਾ ਤਾਂ ਉਹਨੂੰ, ਉੱਤੇ ਹੈ ਉਹ ਨਹੀਂ ਤੇ ਉਹ
ਆ ਹੁਣ ਮਿਲ ਕੇ ਤਾਂ ਗਿਆ ਮੁੰਡਾ ਤੇਰੇ ਵੀਡੀਓ ਕਾਲ
ਦੂਆ ਹਰਦੀਪ ਕਹਿੰਦਾ ਮੈਂ ਦੂਆ ਕਰਾਉਣਾ ਥੋੜਾ ਜਿਹਾ।
ਕਹਿ ਤੂੰ ਜੌਂਡੀਅਰ ਵਾਲਾ ਕਰਾ।
ਜੌਂਡੀ ਵਾਲਾ ਨਹੀਂ ਕਹਿੰਦਾ ਕਰਾਉਣਾ ਹੁਣ, ਦੋਏ ਟਰੈਕਟਰਾਂ ਮਗਰ ਪਈ ਜਾਊਗਾ ਕਹਿੰਦਾ।
ਕਾਹਤੇ? ਦੇਖ ਬਾਈ, ਦੇਖ ਦੇਖ ਰੰਗ ਕਿਹੜਾ ਕਿਹੜਾ ਰੈੱਡ ਆ ਇਹ। ਸਾਡੀ ਕੰਪਨੀ ਦਾ ਕੁਝ ਨਹੀਂ ਕਹਿੰਦੀ ਹੈਗੀ
ਹਾਂ,
ਤੇ ਨਹੀਂ ਕਹਿੰਦੀ ਸੀ।
ਕੰਪਨੀ ਵੀ ਘਰ ਦੀ ਉਹ, ਏਜੰਸੀ ਵੀ ਘਰ ਦੀ ਉਹ ਆ।
ਕੰਪਨੀ ਘਰ ਦੀ ਆ ਸਾਡੀ, ਅੰਦਰ ਦੇਖ ਲੈ ਪੱਧਰ ਤੇ ਸਾਡੇ ਇਹੀ ਰੰਗ ਆ ਟਰਾਲੇ ਨੂੰ ਛੱਡ ਕੇ।
ਹਾਂ, ਏਜੰਸੀ ਵੀ ਘਰ ਦੀ ਉਹ ਆ।
ਇਹਨੂੰ ਜਾਂ ਪੀਓ ਰੈੱਡ ਦੇ ਰੰਗ ਨਾਲ ਰੰਗ ਆਉਂਦਾ ਜਾਂ Massey ਰੈੱਡ। ਪੱਧਰ ਦੀ ਲਾਲੋ ਲਾਲ ਤੇ ਜਾਂਦੇ ਆ।
ਚਾਰ ਵਾਲੀ ਮਸ਼ੀਨ ਦਾ ਵੀ ਕੋਈ ਹੋਣਾ ਰਿਪੇਅਰ ਸ਼ਪੇਅਰ ਕੁਛ,
ਹਾਂਜੀ, ਚਾਰ ਵਾਲੀ ਮਸ਼ੀਨ ਦਾ ਮਗਰ ਵਾਲਾ ਸਾਰੇ ਸਿਸਟਮ ਰਿਪੇਅਰ ਕਰਨਾ ਆਪਾਂ ਨੇ। ਉਸਕੀ ਤਾਂ ਤਸੱਲੀ
ਤਾਂ ਹੀ ਮੈਂ ਇਹਨੂੰ ਪੁੱਛਦਾ।
ਹੈ।
ਮੈਂ ਤਾਂ ਹੀ ਇਹਨੂੰ ਮੈਂ ਪੁੱਛਦਾ, ਮਹਾ ਆ ਸਪਰਿੰਗਾਂ ਤੇ ਬੈਠ ਕੇ ਵਿੱਚ ਹੀ ਮਾਰ।
ਮੇਰੀ ਸਲਾਹ ਉੱਥੇ ਵੀ ਕੋਚ ਸਾਹਿਬ ਨੂੰ ਨਾਲੇ ਬੁਲਾ ਲਿਆ ਜਾਵੇ।
ਕੋਚ ਸਾਹਿਬ ਨੂੰ ਨਾਲ ਰੋ ਕੇ ਰਿਪੇਅਰ ਕਰਾ ਲੇਗਾ।
ਇਹਦੇ ਹੱਥ ਜੱਸ ਬਹੁਤ ਆ।
ਨਾ ਰਿਪੇਅਰ ਕਰਾਂਗੇ।
ਲਓ ਬਈ, ਇੱਧਰ ਬੀਜੀ ਆ ਦੂਰੀ ਵਾਰ ਕਣਕ, ਜਿਹੜਾ ਬੀਜ ਖਰਾਬ ਹੋ ਗਿਆ ਤਾਂ। ਇੱਧਰ ਰਾਜਵੀਰ ਵਾਲੀ ਜੋੜਿਆ ਹੋਇਆ। ਰਾਜਵੀਰ ਕਹਿੰਦਾ ਮੈਂ ਵੀ ਕਿਰਾਇਆ ਕਰਕੇ ਦੇਖਣਾ, ਪਰ ਇਹਨੂੰ ਕਿਰਾਇਆ ਮਾਫਕ ਨਹੀਂ ਹੈਗਾ ਬੰਦੇ ਨੂੰ। ਰਾਜਵੀਰ, ਹੁਣ ਦੱਸ ਵੀ ਤੈਨੂੰ ਕਿਰਾਇਆ ਮਾਫਕ ਹੈਗਾ ਕਿ ਨਹੀਂ?
ਨਾ ਅਸੀਂ ਕਿਰਾਏ 'ਤੇ ਕਰਦੇ ਆ ਵੀਰੇ, ਅਸੀਂ ਤਾਂ ਕੁਝ ਨਹੀਂ ਲੈਣਾ ਇਹ ਵੀ।
ਨੁਕਸਾਨ ਹੋ ਗਿਆ ਬਹੁਤ ਭਾਰਾ।
ਨੁਕਸਾਨ ਹੋ ਗਿਆ ਬਹੁਤ। ਨੁਕਸਾਨ ਤਾਂ ਫੋਨ ਤਾਂ ਕੁਛ ਵੀ ਰੁਪਈਆਂ ਦਾ ਨਹੀਂ, ਵਿੱਚ ਨੰਬਰ ਬਹੁਤ ਆ ਦੂਰ ਦੂਰ, ਆਲ ਇੰਡੀਆ ਦਾ ਨੰਬਰ ਆ ਵਿੱਚ।
ਇਹਨੇ ਆਲ ਵਰਲਡ ਦਾ ਨੰਬਰ ਪਿਆ।
ਜਿਹੜਾ ਨਵਾਂ ਸਿਮ ਨਿਕਲੂ ਉਹ ਚ ਨੰਬਰ ਸੇਵ ਵਾਲੇ ਆਉਣੇ ਆ, ਕੁਛ ਨਹੀਂ ਆਉਣਾ ਹਨਾ।
ਨਹੀਂ ਵੀਰੇ, ਤੇਰੇ ਗੂਗਲ ਆਈਡੀ ਯਾਦ ਆ ਤੇਰੀ?
ਹੈ
ਨਹੀਂ, ਇਹ ਚੀਜ਼ਾਂ ਕਿੱਥੇ ਯਾਦ ਰਹਿਣੀਆਂ।
ਚੱਕਣ
ਗੂਗਲ ਆਈਡੀ,
ਗੂਗਲ ਆਈਡੀ, ਉਹ ਜਿਹੜੇ ਆਪਾਂ ਨੇ ਉਹ ਚ ਆਈਡੀ ਲਾਈ ਹੋਈ ਆ, ਆ ਰਾਜਵੀਰ Chakkal ਆ ਉਹ।
ਹਾਂ ਨਾ ਪਾਸਵਰਡ
ਪਾਸਵਰਡ ਚਾਹੀਦਾ ਉਹਦਾ।
<laughs> ਬਸ ਫਿਰ ਤੇਰਾ ਕੁਛ ਨਹੀਂ
ਨਹੀਂ, ਜਦੋਂ ਤੁਸੀਂ ਆਉਂਦੇ ਤੇ ਤੁਸੀਂ ਮਗਰ ਬੰਦਾ ਆਉਂਦਾ ਦੇਖਿਆ, ਇੰਨਾ ਕੁ ਤਾਂ ਤੁਸੀਂ ਗੌਰ ਕਰ ਲੈਂਦੇ।
ਪਿੱਛੇ ਨਹੀਂ ਦਾ ਬੰਦਾ, ਅਸੀਂ ਟਰੈਕਟਰ ਖੇਤ ਚ ਵਾੜਿਆ ਬਾਈ,
ਹਾਂ।
ਜਾਣੀ ਕਿ।
ਬੰਦਾ ਨਹੀਂ ਨਾ ਦੇਖਿਆ ਆਪਾਂ ਨੇ। ਜੇ ਬੰਦਾ ਦੇਖਿਆ ਹੁੰਦਾ ਫਿਰ ਤਾਂ ਆਪਾਂ ਬੰਦੇ ਨੂੰ ਵੀ ਪੁੱਛ ਲੈਂਦੇ। ਫੋਨ ਲਾ ਕੇ ਦੇਖਿਆ।